ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਦੇ ਨਵੇਂ ਕਾਨੂੰਨ ਜਿਹੜੇ ਹੈਗੇ ਲਾਗੂ ਹੋ ਚੁੱਕੇ ਗਏ। ਤੁਹਾਨੂੰ ਦੱਸ ਦਈਏ, ਇੱਕ ਅਗਸਤ ਨੂੰ ਇਹ ਕਾਨੂੰਨ ਲਾਗੂ ਹੋਣੇ ਸੀ, ਲੇਕਿਨ ਹੁਣ ਏਡੀਜੀਪੀ ਵੱਲੋਂ ਜਿਹੜੇ ਟ੍ਰੈਫਿਕ ਵੱਲੋਂ ਕੋਈ ਵੱਡੀ ਅਪਡੇਟ ਦੇ ਦਿੱਤੀ ਗਈ ਗਈ ਆ। ਵੀਹ ਦਿਨ ਦਾ ਸਮਾਂ ਇਹਨਾਂ ਕਾਨੂੰਨਾਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ ਗਾ, ਲੋਕਾਂ ਨੂੰ, ਮਾਪਿਆਂ ਨੂੰ ਦੇ ਦਿੱਤਾ ਗਿਆ, ਕਿਉਂਕਿ ਮਾਪਿਓ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਤੁਸੀਂ ਕੁਝ ਦਿਨ ਹੋਰ ਦਿੱਤੇ ਜਾਣ ਤਾਂ ਕਿ ਅਸੀਂ ਬੱਚਿਆਂ ਦੇ ਜ਼ਰੂਰੀ ਕਾਗਜ਼ਾਤ ਬਣਾ ਦਿੱਤੇ ਜਾਣ। ਲੇਕਿਨ ਹੁਣ ਏਡੀਜੀਪੀ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਹੋਰ ਵੀਹ ਦਿਨ ਦਾ ਸਮਾਂ ਹੈਗਾ ਆ ਮਾਪਿਆਂ ਨੂੰ ਦਿੰਦੇ ਗਏ ਆ। ਕਾਨੂੰਨ ਇਹ ਹੈਗਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਬਾਈਕ ਚਲਾਉਂਦੇ ਹੈਗੇ ਨੇ, ਅਗਰ ਉਹਨਾਂ ਦੇ ਮੋਟਰਸਾਈਕਲ ਉਹਨਾਂ ਦਾ ਫੜਿਆ ਜਾਂਦਾ ਆ ਜਾਂ ਮਤਲਬ ਨਾਕਾਬੰਦੀ ਦੌਰਾਨ ਪੁਲਿਸ ਉਹਨਾਂ ਨੂੰ ਫੜਦੀ ਹੈਗੀ ਆ, ਤੇ ਭਾਰੀ ਜੁਰਮਾਨਾ ਉਹਨਾਂ ਤੇ ਕੀਤਾ ਜਾਵੇਗਾ ਕਿ ਨਾਲ ਮਾਪਿਆਂ ਉੱਤੇ ਵੀ ਜਿਹੜੀ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਏਗੀ, ਸਜ਼ਾ ਹੋ ਸਕਦੀ ਹੈਗੀ ਆ। ਇਹ ਕਾਨੂੰਨ ਜਿਹੜਾ ਲਾਗੂ ਪਹਿਲੀ ਅਗਸਤ ਨੂੰ ਕਰ ਦਿੱਤਾ ਗਿਆ ਹੈਗਾ। ਲੇਕਿਨ ਹੁਣ ਇੱਕ ਬ੍ਰੇਕਿੰਗ ਨਿਊਜ਼ ਆਈ ਹੈ ਕਿ ਵੀਹ ਦਿਨ ਦਾ ਸਮਾਂ ਜਿਹੜਾ ਇਹ ਡੀਜੀਪੀ ਟ੍ਰੈਫਿਕ ਵੱਲੋਂ ਹੈਗਾ ਲੋਕਾਂ ਨੂੰ ਦੇ ਦਿੱਤਾ ਗਿਆ, ਜੇ ਵੀਹ ਦਿਨ ਹੋਰ ਇਸ ਦੇ ਉੱਤੇ ਜਿਹੜਾ ਹੈਗਾ ਆ ਲੋਕ ਆਪਣੇ ਬੱਚਿਆਂ ਦੇ ਜ਼ਰੂਰੀ ਦਸਤਾਵੇਜ਼ ਬਣਾ ਸਕਦੇ ਹੈਗੇ ਨੇ।
ਇੱਕ ਸੱਤ ਚੌਵੀ ਤੋਂ ਲੈ ਕੇ ਇਕੱਤੀ ਸੱਤ ਚੌਵੀ ਤੱਕ ਇੱਕ ਜਿਹੜਾ ਕਾਨੂੰਨ ਆਇਆ ਸੀਗਾ, ਜਿਹੜੇ ਕਿ ਅਠਾਰਾਂ ਸਾਲ ਤੋਂ ਘੱਟ ਵਾਲੇ ਬੱਚੇ ਨੇ, ਜਿਹੜੇ ਉਹ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਜਿਹੜੀ ਉਹ ਅਹ, ਪੱਚੀ ਹਜ਼ਾਰ ਦਾ ਜੁਰਮਾਨਾ ਤੇ ਤਿੰਨ ਸਾਲ ਦੀ ਕੈਦ ਸੀ। ਉਹਦੇ ਸਬੰਧ ਵਿੱਚ ਅਹ, ਜਿਹੜਾ ਸੀ ਕਿ ਅਹ, ਸਾਡੇ ਸੀਨੀਅਰ ਸਿਟੀਜ਼ਨ, ਪੱਤਰਕਾਰ ਭਾਈਚਾਰਾ ਤੇ ਹੋਰ ਰੋਡ ਸੇਫਟੀ ਵਾਲੀਆਂ ਸੰਸਥਾਵਾਂ ਨੇ ਇਸ ਕਾਨੂੰਨ ਦੀ ਬੜੀ ਸ਼ਲਾਘਾ ਕੀਤੀ ਸੀ ਤੇ ਨਾਲ ਹੀ ਨਾਲ ਇੱਕ ਏਡੀਜੀਪੀ ਸਾਡੇ ਟ੍ਰੈਫਿਕ ਜੀ ਨੂੰ ਅਹ, ਬੇਨਤੀ ਕੀਤੀ ਸੀ ਕਿ ਜੇ ਮਾਪਿਆਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਿੱਤਾ ਜਾਵੇ ਤਾਂ ਜੋ ਉਹ ਆਉਣ ਵਾਲੇ ਦਿਨਾਂ ਵਿੱਚ ਉਹ ਬੱਚਿਆਂ ਦੀ ਟਰਾਂਸਪੋਰਟ ਦਾ, ਉਹਨਾਂ ਨੂੰ ਛੱਡਣ ਦਾ ਜਿਹੜਾ ਉਹ ਕੋਈ ਨਾ ਕੋਈ ਅਹ, ਉਹ ਪ੍ਰਬੰਧ ਕਰ ਲੈਣ। ਸੋ ਇਸ ਚੀਜ਼ ਨੂੰ, ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਏਡੀਜੀਪੀ ਟ੍ਰੈਫਿਕ ਵੱਲੋਂ ਜਿਹੜਾ ਉਹ ਇੱਕ ਅੱਠ ਚੌਵੀ ਤੋਂ ਲੈ ਕੇ ਵੀਹ ਅੱਠ ਚੌਵੀ ਤੱਕ ਅਹ, ਲੋਕਾਂ ਨੂੰ ਇਹ ਜਿਹੜਾ ਟਾਈਮ ਹੈ ਉਹ ਵਧਾਇਆ ਗਿਆ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।